ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ, ਉਹ ਰਹਿਣ ਵਾਲੀ ਕੋਟਨ ਦੇ ਸੂਟਾਂ ਉੱਤੇ। ਅਸੀਂ ਤੁਹਾਡੇ ਆਫਰ ਦੇ ਵਿੱਚ ਲੈ ਕੇ ਆਏ ਹਾਂ ਕੋਟਨ ਦੇ ਸੂਟ। ਅੱਜ ਦੇ ਸੂਟ ਰਹਿਣਗੇ ਆਫਰ ਦੇ ਵਿੱਚ। ਸੂਟ ਰਹਿਣਗੇ ਪ੍ਰਿੰਸਸ ਦਾਸ ਬ੍ਰਾਂਡ ਦੇ ਸੂਟ ਰਹਿਣ ਵਾਲੇ ਆ, ਕੋਟਨ ਦੇ ਆਲ ਓਵਰ ਵੀ ਰਹਿਣਗੇ, ਮੈਚਿੰਗ ਸੂਟ ਵੀ ਰਹਿਣਗੇ ਜੀ। ਜਿਹੜੀਆਂ ਭੈਣਾਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਜੀ ਸਾਡੀ ਵੀਡੀਓ ਦਾ। ਲਓ ਜੀ, ਫਸਟ ਸੂਟ ਚੈੱਕ ਕਰੋ ਜੀ। ਇਹ ਦਾਸ ਬ੍ਰਾਂਡ ਦੀ ਲਿਵੀਆ ਕਾਟਨ ਹੈ ਜੀ, ਚੈੱਕ ਕਰੋ ਜੀ। ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਦਾਸ ਬ੍ਰਾਂਡ ਦੀ ਲਿਵੀਆ ਕਾਟਨ ਹੈ, ਅੱਜ ਆਫਰ ਦੇ ਵਿੱਚ ਸੂਟ ਰਹਿਣ ਵਾਲੇ ਆ। ਅੱਜ ਦਾ ਸੂਟ ਰਹਿਣ ਵਾਲਾ 695 ਰੁਪਏ ਦੇ ਵਿੱਚ ਸੂਟ ਮਿਲਣਾ ਤੁਹਾਨੂੰ ਇਹ ਵਾਲਾ ਦਾਸ ਬ੍ਰਾਂਡ ਦਾ। ਪ੍ਰਾਈਸ ਰਹਿਣੀ ਹੈ 695 ਜੀ। ਚੈੱਕ ਕਰੋ ਜੀ, ਇਹ ਵਾਲੀ ਬਾਟਮ ਆਉਣੀ ਹੈ, ਠੀਕ ਹੈ ਜੀ। ਇਹ ਵਾਲੀ ਬਾਟਮ ਆਉਣੀ ਹੈ ਬਲੈਕ ਤੇ ਇਹ ਵਾਲਾ ਸੂਟ ਆਉਣਾ। ਪ੍ਰਾਈਸ ਰਹਿਣੀ ਆ 695 ਦੀ। ਅੱਜ ਆਫਰ ਪ੍ਰਾਈਸ ਦੇ ਵਿੱਚ ਸੂਟ ਲਗਾਏ ਆ। ਚੈੱਕ ਕਰੀ ਚਲੋ ਜੀ ਡਿਜ਼ਾਈਨ, ਜਿਹੜੇ ਜਿਹੜੇ ਤੁਹਾਨੂੰ ਪ੍ਰਿੰਟ ਡਿਜ਼ਾਈਨ ਮਿਲਣ ਵਾਲੇ ਆ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਅੰਬੀਆਂ ਵਾਲਾ ਪ੍ਰਿੰਟ ਹੈ, ਬਹੁਤ ਪਿਆਰਾ ਜਿਹਾ ਰਹਿਣ ਵਾਲਾ। ਚੈੱਕ ਕਰ ਸਕਦੇ ਹੋ, ਦਾਸ ਦੀ ਲਿਵੀਆ ਕਾਟਨ ਹੈ ਜੀ, ਬ੍ਰਾਂਡਡ ਸੂਟ ਹੈ। ਤੁਹਾਨੂੰ 1000 ਵਾਲਾ ਸੂਟ ਦੇ ਰਹੇ ਆ ਸਿਰਫ 695 ਦੇ ਵਿੱਚ, ਠੀਕ ਹੈ ਜੀ। 695 ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ ਦਾਸ ਦਾ। ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਸੈਲਫ ਦੇ ਵਿੱਚ ਬਾਟਮ ਰਹਿਣ ਵਾਲੀ ਹੈ। ਬਿਲਕੁਲ ਪਿਓਰ ਕਾਟਨ ਹੁੰਦਾ ਜੀ ਦਾਸ ਦਾ। ਕਾਫੀ ਭੈਣਾਂ ਸਾਡੇ ਕੋਲੋਂ ਕੱਟ ਪੀਸ ਵੀ ਬਾਏ ਕਰਦੀਆਂ ਦਾਸ ਦਾ। ਤੇ ਅੱਜ ਫਰੈਸ਼ ਸੂਟ ਦੇ ਰਹੇ ਆ, ਸਿਰਫ 1000 ਵਾਲਾ ਸੂਟ ਦੇ ਰਹੇ ਆ ਤੁਹਾਨੂੰ 595 ਦਾ, ਸੌਰੀ, 695 ਦਾ, ਠੀਕ ਹੈ ਜੀ। ਚੈੱਕ ਕਰੀ ਚੱਲੋ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਲਓ ਜੀ, ਬਹੁਤ ਪਿਆਰਾ ਕਲਰ ਹੋਊਗਾ। ਇਹ ਨਾਲ ਰਹਿਣੀ ਆ ਜੀ ਬਾਟਮ। ਲਓ ਜੀ, ਬਾਟਮ ਚੈੱਕ ਕਰੋ ਜੀ, ਬਾਟਮ ਵੀ ਬਹੁਤ ਸੋਹਣੀ ਰਹਿਣ ਵਾਲੀ ਹੈ। ਸੈਲਫ ਦੇ ਵਿੱਚ ਪਿਸਤਾ ਸ਼ੇਡ ਦੇ ਵਿੱਚ ਆਊਗਾ। ਪ੍ਰਿੰਟਿੰਗ ਵੀ ਬਹੁਤ ਪਿਆਰੀ ਰਹਿਣ ਵਾਲੀ ਹੈ ਸੂਟਾਂ ਦੀ ਅੱਜ ਦੀ। ਪ੍ਰਾਈਸ ਰਹਿਣ ਵਾਲੀ ਹੈ ਜੀ ਅੱਜ 695, ਸੇਲ ਪ੍ਰਾਈਸ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ ਅੱਜ ਦੇ। ਲਓ, ਅਗਲਾ ਦੇਖੋ ਜੀ, ਲੈਮਨ ਕਲਰ ਦੇ ਵਿੱਚ ਆਊਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਲੈਮਨ ਕਲਰ। ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ। ਲਓ ਜੀ, ਇਹ ਨਾਲ ਚੈੱਕ ਕਰੋ ਜੀ ਬਾਟਮ, ਇਹ ਰਹੂਗੀ ਜੀ ਨਾਲ ਬਾਟਮ, ਠੀਕ ਹੈ ਜੀ। ਬਾਟਮ ਰਹਿਣ ਵਾਲੀ ਹੈ, ਸ਼ਰਟ ਰਹਿਣ ਵਾਲੀ ਹੈ, ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਪ੍ਰਾਈਸ ਰਹਿਣੀ ਅੱਜ 695, 695 ਵਿੱਚ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਦਾਸ ਬ੍ਰਾਂਡ ਦਾ ਜੀ। ਅਗਲਾ ਕਲਰ ਚੈੱਕ ਕਰੋ ਜੀ, ਬਾਟਮ ਆਊਗੀ ਗਾਜਰੀ। ਲਓ ਜੀ, ਅਗਲਾ ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ। ਲਓ ਜੀ, ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ ਸੂਟਾਂ ਦੀ। ਪ੍ਰਾਈਸ ਰਹਿਣੀ ਅੱਜ 695। ਦੇਖੋ ਜੀ, ਮੈਚਿੰਗ ਕਰਕੇ ਦੇਖੋ, ਬਹੁਤ ਪਿਆਰੀ ਜੀ ਮੈਚਿੰਗ ਰਹਿਣ ਵਾਲੀ ਹੈ, ਠੀਕ ਹੈ ਜੀ। ਅਗਲਾ ਕਲਰ ਆਊਗਾ ਫਿਰ ਲੈਮਨ ਕਲਰ ਆਉਣ ਵਾਲਾ ਹੈ। ਲਓ ਜੀ, ਅਗਲਾ ਦੇਖੋ ਜੀ, ਲੈਮਨ ਕਲਰ ਆਊਗਾ। ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਰਹਿਣ ਵਾਲੀ ਹੈ ਲੈਮਨ ਕਲਰ ਦੀ।
ਲਓ ਜੀ, ਇਹਦੀ ਬਾਟਮ ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਨਾਲ ਇਹਦੇ ਬਾਟਮ। ਲਓ ਜੀ, ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ। ਲਿਵੀਆ ਕਾਟਨ ਹੈ ਦਾਸ ਦੀ, ਬਹੁਤ ਬੈਸਟ ਵਾਲਾ ਸਟੱਫ ਹੁੰਦਾ ਜੀ ਦਾਸ ਬ੍ਰਾਂਡ, ਬਿਲਕੁਲ ਪਿਓਰ ਕਾਟਨ ਹੁੰਦਾ ਜੀ, ਸੌਫਟ ਸਟੱਫ ਰਹਿਣ ਵਾਲਾ ਹੈ। ਇਹ ਆਊਗਾ ਜੀ ਬਲੈਕ ਦੇ ਵਿੱਚ, ਦਾਸ ਬ੍ਰਾਂਡ ਦਾ ਬਲੈਕ ਵਿੱਚ ਆਊਗਾ। ਇਹਦੇ ਨਾਲ ਤੁਸੀਂ ਬਾਟਮ ਲੈ ਸਕਦੇ ਹੋ। ਲਓ ਜੀ, ਇਹਦੇ ਨਾਲ ਬਲੈਕ ਬਾਟਮ ਆਉਣ ਵਾਲੀ ਹੈ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ ਬਲੈਕ ਕਲਰ ਦੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਅੱਜ 695। ਅਗਲਾ ਦੇਖੋ ਜੀ ਪ੍ਰਿੰਟਿੰਗ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣਾ। ਲਿਵੀਆ ਕਾਟਨ ਹੈ ਦਾਸ ਦੀ। ਲਓ ਜੀ, ਚੈੱਕ ਕਰੋ ਜੀ, ਇਹ ਵਾਲੀ ਰਹਿਣੀ ਹੈ ਜੀ ਵਾਈਨ ਸ਼ੇਡ ਦੇ ਵਿੱਚ ਬਾਟਮ, ਇਹ ਸ਼ਰਟ ਰਹਿਣੀ ਹੈ। ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਇਹਨਾਂ ਦੀ। ਜਲਦੀ ਜਲਦੀ ਚੈੱਕ ਕਰੋ ਅੱਜ ਦੀ ਡਿਜ਼ਾਈਨਿੰਗ ਕਾਟਨ ਦੇ ਸੂਟਾਂ ਦੀ। ਕਾਟਨ ਦੇ ਸੂਟਾਂ ਦੇ ਸੇਲ ਰਹਿਣ ਵਾਲੀ ਹੈ ਜੀ ਅੱਜ ਦੀ। ਲਓ ਜੀ, ਅਗਲਾ ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਹੈ। ਲਓ ਜੀ, ਪ੍ਰਿੰਟ ਦੇਖੋ, ਬਾਟਮ ਦੇਖੋ। ਠੀਕ ਹੈ ਜੀ, ਪ੍ਰਿੰਟਿੰਗ ਵੀ ਬਹੁਤ ਸੋਹਣੀ ਰਹਿਣੀ ਹੈ। ਤੇ ਇਹ ਵਾਲੀ ਰਹਿਣੀ ਹੈ ਜੀ ਨਾਲ ਇਹਦੇ ਬਾਟਮ, ਇਹ ਸ਼ਰਟ ਰਹਿਣੀ ਹੈ ਜੀ। ਪ੍ਰਾਈਸ ਰਹਿਣੀ ਹੈ ਅੱਜ ਇਹਦੀ ਸਿਰਫ 695 ਦੇ ਵਿੱਚ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਵਾਲਾ ਸੂਟ ਰਹੂਗਾ ਜੀ ਪ੍ਰਿੰਸਸ ਦਾ, ਪ੍ਰਿੰਸਸ ਮੈਚਿੰਗ ਰਹਿਣ ਵਾਲੀ ਹੈ ਜੀ। ਲੈ ਚੈੱਕ ਕਰੋ ਜੀ ਪ੍ਰਿੰਸਸ ਮੈਚਿੰਗ। ਅੱਜ ਇਹਦੀ ਪ੍ਰਾਈਸ ਰਹਿਣੀ ਹੈ ਸਿਰਫ 550 ਦੇ ਵਿੱਚ ਸੂਟ ਲੈ ਸਕਦੇ ਹੋ। ਮੈਚਿੰਗ ਸੂਟ ਹੈ ਜੀ, 550 ਦੇ ਵਿੱਚ ਤੁਸੀਂ ਲੈ ਸਕਦੇ ਹੋ। ਇਹ ਵਾਲਾ ਪ੍ਰਿੰਸਸ ਮੈਚਿੰਗ ਦਾ 550 ਦੇ ਵਿੱਚ ਲੈ ਸਕਦੇ ਹੋ। ਸਭ ਨੂੰ ਪਤਾ ਜੀ ਪ੍ਰਿੰਸਸ ਸਟੱਫ ਬਹੁਤ ਫਾਈਨ ਵਾਲਾ ਤੇ ਬੈਸਟ ਸਟੱਫ ਹੁੰਦਾ ਏਕੇ ਟੈਕਸ ਦਾ। ਲਓ ਜੀ, ਅਗਲੇ ਸੂਟ ਚੈੱਕ ਕਰਾਉਣੇ ਤੁਹਾਨੂੰ। ਲਓ ਜੀ, ਇਹ ਚੈੱਕ ਕਰੋ ਜੀ, ਇਹ ਆਲ ਓਵਰ ਰਹੂਗਾ ਜੀ, ਪ੍ਰਿੰਸਸ ਮੈਚਿੰਗ ਦਾ ਆਲ ਓਵਰ ਸੂਟ ਰਹੂਗਾ। ਅੱਜ ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ 495। 495 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ ਆਲ ਓਵਰ। ਠੀਕ ਹੈ ਜੀ, ਆਲ ਓਵਰ ਸੂਟ ਲੈ ਸਕਦੇ ਹੋ ਜੀ 495 ਦੇ ਵਿੱਚ। ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਲਓ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਇਹ ਵਾਲਾ ਨਾਲ ਰਹੂਗੀ ਜੀ ਇਹਦੇ ਮੈਚਿੰਗ ਬਾਟਮ। ਠੀਕ ਹੈ ਜੀ, ਇਹਦੀ ਪ੍ਰਾਈਸ ਰਹਿਣੀ ਆ 495। 495 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਇਹ ਅਗਲਾ ਕਲਰ ਚੈੱਕ ਕਰੋ ਜੀ ਇਹਦੇ ਵਿੱਚ। ਲਓ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਲਓ ਜੀ, ਇੱਕ ਇਹ ਵਾਲੀ ਬਾਟਮ ਰਹਿਣੀ ਆ ਜੀ, ਇਹ ਵਾਲੀ ਰਹੂਗੀ ਜੀ ਸ਼ਰਟ, ਮੈਚਿੰਗ ਸ਼ਰਟ ਹੈ ਜੀ। ਏਕੇ ਬ੍ਰਾਂਡ ਦੇ ਸਟੱਫ ਦੇ ਸੂਟ ਰਹਿਣ ਵਾਲੇ ਆ ਜੀ। ਪ੍ਰਾਈਸ ਰਹਿਣੀ ਹੈ 495। 495 ਦੇ ਵਿੱਚ ਇਹ ਵਾਲਾ ਸੂਟ ਲੈ ਸਕਦੇ ਹੋ। ਹਾਂਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਲਓ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਇਹ ਵਾਲੀ ਰਹੂਗੀ ਬਾਟਮ ਸੈਲਫ, ਬਹੁਤ ਸੋਹਣੀ ਬਾਟਮ ਰਹਿਣ ਵਾਲੀ ਹੈ ਮੈਚਿੰਗ, ਤੇ ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਸ਼ਰਟ। ਲਓ ਜੀ, ਇਹ ਸ਼ਰਟ ਰਹਿਣੀ ਹੈ ਜੀ ਇਹਦੀ, ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਹੈ। ਪ੍ਰਾਈਸ ਰਹਿਣੀ ਹੈ 495।
ਇਹਦੀ ਪ੍ਰਾਈਸ ਰਹਿਣੀ 495 ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਤੁਹਾਨੂੰ 495 ਦਾ ਪੈਣਾ ਜੀ। ਪ੍ਰਿੰਸੈਸ ਕਲੈਕਸ਼ਨ ਆ, ਪ੍ਰਿੰਸੈਸ ਕਲੈਕਸ਼ਨ ਦਾ ਸੂਟ ਰਹੂਗਾ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਪ੍ਰਿੰਸੈਸ ਕਲੈਕਸ਼ਨ ਆ, ਇਹ ਵੀ ਅੱਜ ਆਫਰ ਤੇ ਲਗਾਇਆ, ਸਿਰਫ 450 ਦਾ ਸੂਟ ਪੈਣਾ ਜੀ। ਚੈੱਕ ਦੇ ਵਿੱਚ ਸਿਰਫ 450 ਦਾ ਸੂਟ ਪੈਣਾ, ਪ੍ਰਿੰਸੈਸ ਕਲੈਕਸ਼ਨ ਰਹਿਣ ਵਾਲੀ ਹੈ। ਚੈੱਕ ਕਰੋ, ਸਟੈਂਪ ਚੈੱਕ ਕਰਵਾ ਦਿੰਨੇ ਆ। ਲਓ ਜੀ, 450 ਦਾ ਸੂਟ ਪਊਗਾ ਤੁਹਾਨੂੰ ਇਹ ਵਾਲਾ ਅੱਜ। ਇਹਦੇ ਵਿੱਚ ਕਲਰ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਲਓ ਜੀ, ਇਹ ਵਾਲਾ ਕਲਰ ਹੈ। ਲਓ ਜੀ, 450 ਦਾ ਸੂਟ ਪੈਣਾ ਤੁਹਾਨੂੰ ਪ੍ਰਿੰਸੈਸ ਕਲੈਕਸ਼ਨ ਦਾ। ਇਹਦੇ ਵਿੱਚ ਕਲਰ ਚੈੱਕ ਕਰ ਲਓ ਜੀ, ਇਹ ਚੈੱਕ ਦੇ ਵਿੱਚ ਰਹਿਣਗੇ, ਚੈੱਕ ਦੇ ਵਿੱਚ ਰਹਿਣਗੇ ਜੀ। ਇਹ 450 ਦਾ ਪੈਣਾ। ਇਹ ਵਾਲਾ ਚੈੱਕ ਕਰੋ ਜੀ, ਇਹ ਗ੍ਰੇ ਬਲੈਕ ਦੇ ਵਿੱਚ ਆਊਗਾ, ਇਹ ਵੀ 450 ਦਾ ਪੈਣਾ ਜੀ। ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ 450 ਦਾ ਸੂਟ ਰਹਿਣ ਵਾਲਾ ਅੱਜ, ਪ੍ਰਿੰਸੈਸ ਕਲੈਕਸ਼ਨ ਹੈ। ਲਓ ਜੀ, ਚੈੱਕ ਕਰੋ ਜੀ, ਪ੍ਰਿੰਸੈਸ ਕਲੈਕਸ਼ਨ ਆ, 450 ਦਾ ਸੂਟ ਰਹੂਗਾ ਜੀ। ਇਸ ਤੋਂ ਅੱਗੇ ਚੈੱਕ ਕਰੋ ਜੀ, ਲਓ ਇਹ ਵਾਲਾ ਸੂਟ ਵੀ ਸਾਨੂੰ ਅੱਜ 450 ਦਾ ਪੈਣ ਵਾਲਾ ਜੀ। ਲਓ ਚੈੱਕ ਕਰੋ ਜੀ, 450 ਦਾ ਸੂਟ ਪਊਗਾ ਜੀ, ਮੈਚਿੰਗ। ਅਗਲਾ ਸੂਟ ਚੈੱਕ ਕਰੋ ਜੀ, ਇਹ ਮੈਚਿੰਗ ਰਹੂਗਾ ਜੀ। ਲਓ ਜੀ, ਇਹ ਮੈਚਿੰਗ ਸੂਟ ਰਹਿਣ ਵਾਲਾ, ਇਹਦੇ ਨਾਲ ਸ਼ਰਟ ਚੈੱਕ ਕਰੋ ਜੀ, ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਸ਼ਰਟ। ਇਹਦੀ ਪ੍ਰਾਈਸ ਰਹਿਣੀ ਅੱਜ 695। ਲਓ ਜੀ, 10-10 ਮੈਚਿੰਗ ਆ ਜੀ ਇਹ, 695 ਇਹਦੀ ਪ੍ਰਾਈਸ ਰਹਿਣ ਵਾਲੀ ਇਹ ਵਾਲੇ ਸੂਟ ਦੀ। ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਇਹ ਵਾਲਾ ਸੂਟ ਅੱਜ। ਅਗਲਾ ਸੂਟ ਚੈੱਕ ਕਰੋ ਜੀ, ਲਓ ਇਹ ਦਾਸ ਦਾ ਆਊਗਾ, ਇਹਦੀ ਪ੍ਰਾਈਸ ਵੀ ਅੱਜ 695 ਰਹਿਣੀ ਹੈ ਜੀ। ਲਓ, ਦਾਸ ਬ੍ਰਾਂਡ ਦਾ ਸੂਟ ਆਊਗਾ ਜੀ, ਮੈਚਿੰਗ। ਇਹ ਵਾਲੀ ਆਉਣੀ ਮੈਚਿੰਗ ਸ਼ਰਟ, ਇਹ ਵਾਲੀ ਆਉਣੀ ਆ ਮੈਚਿੰਗ ਬਾਟਮ। ਪ੍ਰਾਈਸ ਰਹਿਣੀ ਅੱਜ 695 ਜੀ। ਠੀਕ ਹੈ ਜੀ। ਇਸ ਤੋਂ ਅੱਗੇ ਚੈੱਕ ਕਰੋ ਜੀ ਇਹ ਵਾਲਾ ਸੂਟ। ਲਓ ਜੀ, ਇਹ ਸੀਰਤ ਕਲੈਕਸ਼ਨ ਹੈ ਜੀ, ਇਹਦੀ ਪ੍ਰਾਈਸ ਰਹਿਣੀ ਅੱਜ 795 ਜੀ। ਲਓ ਜੀ, 795 ਦੇ ਵਿੱਚ ਸੀਰਤ ਕਲੈਕਸ਼ਨ ਦਾ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਆਰੀ ਵਰਕ ਹੋਇਆ ਪੂਰੀ ਸ਼ਰਟ ਦੇ ਉੱਪਰ, 795 ਦੀ ਪ੍ਰਾਈਸ ਰਹਿਣੀ ਹੈ। ਹਾਂਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਦਾਸ ਬ੍ਰਾਂਡ ਰਹੂਗਾ ਜੀ, ਮਹਿਰੂਨ ਜਿਹੀ ਸ਼ੇਡ ਵਿੱਚ ਰਹਿਣਾ ਇਹ ਵਾਲਾ ਸੂਟ। ਦੇਖੋ ਜੀ, ਇਹ ਮੈਚਿੰਗ ਬਾਟਮ ਹੈ, ਪ੍ਰਾਈਸ ਰਹਿਣੀ ਅੱਜ ਇਹਦੀ ਸਿਰਫ 695 ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, 550 ਦੇ ਵਿੱਚ ਰਹਿਣਾ, ਇਹ 550 ਦੇ ਵਿੱਚ ਇਹਦੀ ਪ੍ਰਾਈਸ ਰਹਿਣ ਵਾਲੀ ਆ ਵਾਲੇ ਸੂਟ ਦੀ। ਪ੍ਰਿੰਸੈਸ ਕਲੈਕਸ਼ਨ ਹੈ ਜੀ। ਠੀਕ ਹੈ ਜੀ, ਦਾਸ ਬ੍ਰਾਂਡ ਦਾ ਆਊਗਾ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਲਾਈਟ ਜਿਹਾ ਫਰੋਜ਼ੀ ਕਲਰ ਹੈ, 695 ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ 10-10 ਮੈਚਿੰਗ ਰਹੂਗੀ ਜੀ। ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਦੀ, ਤੇ ਪ੍ਰਾਈਸ ਇਹਦੀ ਰਹਿਣੀ ਅੱਜ ਸਿਰਫ 695।
ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਦਾਸ ਬ੍ਰਾਂਡ ਦਾ। ਪ੍ਰਾਈਸ ਰਹਿਣੀ ਅੱਜ ਇਹਦੀ ਸਿਰਫ 695 ਜੀ। ਲੀਵੀਆ ਕਾਟਨ ਆ ਜੀ, ਦਾਸ ਬ੍ਰਾਂਡ ਦੀ, ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ, 695 ਦੀ ਪ੍ਰਾਈਸ ਰਹਿਣੀ ਹੈ। ਇਹ ਪੀਚ ਕਲਰ ਦੇ ਵਿੱਚ ਆਊਗਾ ਜੀ, ਦਾਸ ਬ੍ਰਾਂਡ ਦਾ ਸੂਟ ਹੈ। ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਅੱਜ ਇਹਦੀ 695। ਲਓ ਜੀ, ਅਗਲਾ ਦੇਖੋ ਜੀ, ਸੀਰਤ ਕਲੈਕਸ਼ਨ ਹੈ ਜੀ। ਪਿੰਕ ਕਲਰ ਦੇ ਵਿੱਚ ਆਊਗਾ ਸੀਰਤ ਕਲੈਕਸ਼ਨ ਤੇ ਇਹ ਵਾਲੀ ਰਹਿਣੀ ਹੈ ਜੀ ਮੈਚਿੰਗ ਬਾਟਮ ਤੇ ਪ੍ਰਾਈਸ ਇਹਦੀ ਰਹਿਣੀ ਹੈ ਸਿਰਫ 800, 795 ਜੀ। ਇਹ ਦਾਸ ਹੈ ਜੀ, ਦਾਸ ਬ੍ਰਾਂਡ ਆਊਗਾ ਜੀ, ਪ੍ਰਾਈਸ ਰਹਿਣੀ ਹੈ 695 ਜੀ। ਇਹ ਵੀ ਸੀਰਤ ਕਲੈਕਸ਼ਨ ਹੈ ਜੀ। ਲਓ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਸੀਰਤ ਕਲੈਕਸ਼ਨ ਦਾ, ਪ੍ਰਾਈਸ ਰਹਿਣੀ ਅੱਜ ਇਹਦੀ 795। 795 ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇਸ ਤੋਂ ਅਗਲਾ ਚੈੱਕ ਕਰੋ ਜੀ। ਲਓ, ਇਹ ਲਾਈਟ ਜਿਹਾ ਫਰੋਜ਼ੀ ਕਲਰ ਆਊਗਾ, ਇਹ ਵੀ ਸੀਰਤ ਕਲੈਕਸ਼ਨ ਹੈ ਜੀ, ਪ੍ਰਾਈਸ ਰਹਿਣੀ ਆ 795। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਲੈਮਨ ਕਲਰ ਦੇ ਵਿੱਚ ਆਊਗਾ, ਇਹਦੀ ਪ੍ਰਾਈਸ ਵੀ ਰਹਿਣੀ ਆ ਅੱਜ 600, 795 ਜੀ। 795 ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸੀਰਤ ਕਲੈਕਸ਼ਨ ਦਾ ਲੈਮਨ ਕਲਰ 'ਚ। ਲਓ ਜੀ, ਇਹ ਬਲੈਕ ਕਲਰ ਚੈੱਕ ਕਰੋ ਜੀ, ਦਾਸ ਬ੍ਰਾਂਡ ਦਾ ਬਲੈਕ ਕਲਰ ਦੇ ਵਿੱਚ ਆਊਗਾ ਜੀ, ਪ੍ਰਾਈਸ ਰਹਿਣੀ ਅੱਜ ਇਹਦੀ ਸਿਰਫ 695। ਠੀਕ ਹੈ ਜੀ, ਇਹ ਸਨ ਅੱਜ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।